ਕੀ ਹਾਲ ਹੈ ਜੀ?
ਇੱਥੇ ਢਾਣੀ ਇੱਥੇ ਹੈਗੀ ਪਹਿਲਾਂ ਮੇਰੀ, ਉੱਚਾ ਬੜਾ ਜਗ੍ਹਾ ਹੈਗਾ ਤੇ ਇੱਥੇ ਇੰਜਣ ਦੱਬ ਗਿਆ, ਉਹ ਵੀ ਨਹੀਂ ਲੱਭਿਆ।
2023 ਚ?
2023।
ਹਾਂ।
23 ਤਾਂ ਬਹੁਤ ਮਾੜਾ ਹਾਲ ਹੋ ਗਿਆ।
ਤੇ ਟੋਏ, ਓ ਹੋ ਹੋ, ਤੌਬਾ ਮੇਰੀ, ਜਿਹੜਾ ਵੇਖ ਲੈਂਦਾ ਉਹ ਕਹਿੰਦਾ ਬਸ ਇਹ ਮਰ ਗਿਆ ਏ।
100 ਫੁੱਟ ਟੋਇਆ ਹੋਵੇ ਤੇ।
ਇਹ ਇੱਕ ਨਹੀਂ, ਉਹ ਵੀ
ਚਾਰ ਹੋ ਗਏ।
ਉਹ ਪਰਲਾ ਟੋਇਆ, ਉਹ
ਹਾਂ, ਚਾਰ ਤੋੜ ਸੀ ਤੇ ਚਾਰ ਹੀ ਟੋਏ ਸੀ।
ਇਹੋ ਜਿਹੀ ਖੇਡ ਖੇਡੀ ਹੈ, ਪਤਾ ਹੀ ਨਹੀਂ ਸੀ ਵੀ ਇਹੋ ਜਿਹਾ ਕੁਝ ਹੋ ਜਾਣਾ। ਤੇ ਨਹੀਂ ਹੋਣਾ ਸੀ।
ਚਾਰ ਪੰਜ ਕੇ ਦਰਿਆ ਰਾਜਸਥਾਨ ਹੀ ਬਣ ਗਿਆ ਸੀ। ਮਿਹਨਤ ਕਰ ਹੌਲੇ ਕਰ।
ਉਹ ਪਾਕਿਸਤਾਨ ਦਾ ਵੀ ਪਾਣੀ ਉਧਰੋਂ ਚੱਲਿਆ, ਇਧਰੋਂ ਵੀ ਚੱਲਿਆ, ਬਹੁਤ।
ਇਸ ਵਾਰੀ ਤਾਂ ਜੀ ਤਾਂ ਫਾਇਦਾ ਰਹਿ ਗਿਆ, ਉਹਨਾਂ ਨੇ ਬੰਨ੍ਹ ਲਾਇਆ ਉੱਤੋਂ, ਨਹੀਂ ਤਾਂ ਟੁੱਟ ਇਸ ਵਾਰੀ ਵੀ ਜਾਣਾ ਸੀ। ਬੰਨ੍ਹ ਲਾਇਆ ਉਹਨਾਂ ਨੇ 4-5 ਕਿਲੋਮੀਟਰ ਨਹੀਂ, ਉਹਨਾਂ ਦੇ ਪਹਿਲੇ ਦਰਿਆ ਦਾ
ਵਾਲਾ ਜਿਹੜਾ ਨਾ, ਨਹਿਰਾਂ ਵਾਲਾ ਪਾਣੀ ਇਹਨਾਂ ਦਾ ਇੱਧਰ ਐਂਟਰ ਕਰ ਗਿਆ।
ਉਹ ਬੈਕ ਸਾਈਡ ਤਾਂ ਮਾਰ ਉਹ ਜੀ ਐਮਐਲਏ ਸਾਹਿਬ, ਸਾਡੀ ਵੀ ਅਪੀਲ ਸੁਣੋ।
ਹਾਂ, ਉਹ ਮਾਰ ਕਰਦਾ।
ਆ ਪਾਰ ਅਸੀਂ ਬੰਨ ਬੰਨ੍ਹਿਆ, ਆ ਸਫੈਦੇ ਤੇ ਤੋੜ। ਠੀਕ ਹੈ ਜੀ।
ਅੱਗੇ ਨਾਲੋਂ ਜ਼ਿਆਦਾ ਹੋ ਗਿਆ।
ਇਹਦੀ ਅਰਜ਼ੀ ਡੀਸੀ ਸਾਹਿਬ ਨੂੰ ਲਾਈ ਵੀ 4 ਸਾਲ 5 ਹੋ ਗਏ ਜੀ। ਅੱਗੇ ਉਹਨਾਂ ਨੇ ਮਤਲਬ ਇੱਕ ਦੋ ਵਾਰੀ ਸੁਣੀ ਵੀ ਆਈ ਗੱਲ ਸਾਡੇ ਹੁਣ ਮੈਂ ਦੱਸ ਲਿਆ ਮਾਰਸੋ ਨੇ। ਉਹ ਦਫ਼ਤਰ ਦੇ ਵਿੱਚ ਦਾਖਲ ਹੈਗੀ ਹੈ। ਉਹ ਪਾਣੀ ਵੀ ਬੜੇ ਘਰਾਂ ਨੂੰ ਮਾਰ ਕਰਦਾ ਜੀ, ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ।
ਤੁਹਾਨੂੰ ਲੱਗੋ।
ਪੁਲ ਤੋਂ ਲੱਗ ਤੇ ਨਾ ਜੀ, ਇਹ ਦੂਸਰੀ ਲੱਗ ਜਾਵੇ ਤੇ ਪਹਿਲੀ ਫਸਲ ਦੀ ਬੜੀ ਬਚਤ ਹੋ ਜਾਣੀ 200-300 ਕਿੱਲੇ ਦੀ।
ਉਹ ਉੱਪਰ ਜਿਹੜੀ ਕਲਾਲੀ ਖੜੀ ਹੈ?
ਨਹੀਂ, ਹਾਂਜੀ, ਹਾਂਜੀ, ਆ ਉੱਤੇ, ਆ ਉੱਚਾ ਉੱਚਾ ਥਾਂ ਜੀ। ਇਹ ਖੁਦ ਅਸੀਂ ਆਪ ਹੀ ਲਾਇਆ ਸੀ ਜੀ, ਉਹ ਬਾਰਡਰ ਤੋਂ ਲਿਆ ਸੀ।
ਸਰਦੀਆਂ 'ਚ ਕਰੀਏ ਪਾਣੀ ਸੁੱਕ
ਜਦੋਂ ਸਰਦੀ ਹੋ ਜਾਵੇ ਨਾ, ਹਾਂ, ਉਹਦਾ ਮਿੱਟੀ ਬਹੁਤ
ਦਰਿਆ ਸੁੱਕਦਾ ਨਾ।
ਆਹ ਤਾਂ ਸਰ ਜਿੰਨਾ ਮਜ਼ਬੂਤ ਕੀਤਾ ਜਾਵੇ ਨਾ, ਭਾਵੇਂ ਤੇ 2 ਫੁੱਟ ਹੋਰ ਵੀ ਪੈ ਜਾਵੇ, ਫਿਰ ਵੀ ਘੱਟ ਹੈ, ਕਿਉਂਕਿ ਇੱਥੇ ਆ ਕੇ ਰਲ ਜਾਂਦਾ ਇਹਨਾਂ ਦਾ ਪੂਰਾ ਪਾਣੀ, ਪਰਲੀ ਸਾਈਡ ਦਾ ਵੀ ਸਾਰਾ ਰਲ ਜਾਂਦਾ ਹੈ। ਫਿਰ ਮਾਰ ਇਹਨੂੰ ਹੀ ਆ ਕੇ ਪੈਂਦੀ ਹੈ ਇਸ ਸਾਈਡ ਤੇ, ਇੱਧਰ ਨਹੀਂ ਪਈ ਤਾਂ ਸਾਹਮਣੇ ਨਿਕਲ ਜਾਏਗਾ, ਥੱਲੇ ਪੈ ਜਾਏਗੀ ਮਾਰ ਥੱਲੇ ਵਾਲੀ ਸਾਈਡ।
ਹੁਣ ਫੁੱਟ ਕੁ ਘਟਿਆ ਨਾ।
ਹਾਂ, ਫੁੱਟ ਸਵਾ ਘਟਾ ਜੀ। ਆਹ ਝੋਨਾ ਸਾਰਾ ਡੁੱਬਾ ਰਿਹਾ ਉੱਥੇ।
ਸਾਡੇ ਮੁਹਾਰ ਜਮਸ਼ੇਰ ਤਾਂ ਚਲੋ ਇਹ ਸਾਰਾ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ ਏਰੀਆ। ਜੀ। ਔਰ ਨਾਲ ਹੀ ਸਾਡਾ ਮੁਹਾਰ, ਖੀਵਾ, ਮੁਹਾਰ ਸੋਨਾ, ਭਵਾਨੀ, ਮੌਜਮ ਦਾ ਰਕਬਾ, ਇਹਨਾਂ ਨੂੰ ਬਚਾਉਣ ਲਈ ਸਾਰੇ ਲੋਕਾਂ ਨੇ ਜਿਹੜਾ ਇਕੱਠੇ ਹੋ ਕੇ, ਮੈਂ ਸਮਝਦਾ, ਇੱਕ ਸੇਵਾ ਕੀਤੀ ਹੈ। ਸਾਰਿਆਂ ਨੇ ਬੰਨ ਬਣਾਇਆ ਹੈ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੈ ਜਿਹੜਾ ਅੱਜ ਤਕਰੀਬਨ 4-5 ਫੁੱਟ ਉੱਚਾ ਜਿਹੜਾ ਬੰਨ ਬਣਿਆ ਹੈ, ਤਕਰੀਬਨ 6 ਫੁੱਟ ਹੀ ਹੋ ਲਗਭਗ ਹੈ। ਔਰ ਉਹ ਬੰਨ ਬਣਨ ਨਾਲ ਅੱਜ ਜਿਹੜਾ ਸਤਲੁਜ ਦਾ ਪਾਣੀ ਜਿਹੜਾ ਪਹਿਲਾਂ ਇਹਨਾਂ ਪਿੰਡਾਂ ਦੇ ਵੱਲ ਜਾਂਦਾ ਸੀ, ਉਹ ਜਿਹੜਾ ਪਾਣੀ ਹੁਣ ਉੱਧਰ ਨਹੀਂ ਜਾਊਗਾ। ਉਹ ਬੰਨ ਬਣਾਉਣ ਲਈ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਪਈ ਹੈ, JCB ਦੀ ਜਾਂ ਕੋਈ ਵਹੀਕਲ ਦੀ ਜਾਂ ਕੋਈ ਡੀਜ਼ਲ ਦੀ, ਉਹ ਸਾਰੀ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਈ ਹੈ ਸਾਡੇ ਲੋਕਾਂ ਨੂੰ। ਔਰ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ ਔਰ ਇਸ ਸੇਵਾ ਦੇ ਕੰਮ ਦੇ ਵਿੱਚ ਆਪਦਾ ਯੋਗਦਾਨ ਪਾਇਆ। ਮੈਂ ਉਹਨਾਂ ਸਾਰੇ ਲੋਕਾਂ ਦਾ ਵੀ ਧੰਨਵਾਦ।